ਦੀ ਵੀਡੀਓ ਵਿੱਚ ਬਾਈ ਦੋ ਗਾਵਾਂ ਦੀ ਵੀਡੀਓ ਬਣਾਈ ਆ। ਦੋਨੇ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਨਿਹਾਲ ਸਿੰਘ ਵਾਲਾ ਤੇ ਰਾਮਗੜ੍ਹ ਪਿੰਡ ਨੇੜੇ ਰਹਿ ਜਾਂਦੇ ਆ। ਬਾਈ ਜੀ, ਮੋਬਾਈਲ ਨੰਬਰ ਬੋਲਿਓ।
98723 ਜੀ 72412 ਜੀ।
ਠੀਕ ਆ। ਆ ਕਿਹੜਾ ਸੂਆ ਸੂੰਦੀ ਆ ਭੈੜ?
ਇਹ ਦੂਜਾ ਸੂਆ ਜੀ।
ਕਿੰਨੇ ਕੁ ਦਿਨ ਲਊਗੀ?
ਇਹਦਾ 2 ਤਰੀਕ ਨੂੰ ਦਿਨ ਪੂਰੇ ਆ ਜੀ, 15 16 ਦਿਨ ਪਏ ਆ ਜੀ।
ਓਕੇ ਬਾਈ, ਕਿੰਨਾ ਕੁ ਰਿਕਾਰਡ ਦਾ ਦੁੱਧ ਦਾ?
ਰਿਕਾਰਡ ਪਲੂਣ ਦਾ 28 ਕਿਲੋ ਦਾ ਜੀ ਇਹਦਾ।
ਕਿਹੜੇ ਸੀਮਨ ਦੀ ਦੱਸਿਆ ਸੀ ਬਾਈ ਨੇ?
ਇਹ ਵੀ ਪਾਈਪਰ ਦੀ ਆਪ ਆ ਜੀ।
ਓਕੇ।
ਹੈਮਰ ਦਾ ਗਾਹਾਂ ਲੱਗਿਆ।
ਠੀਕ ਆ ਬਾਈ।
ਹਾਂਜੀ।
ਠੀਕ ਆ। ਢਿੱਲ ਢੁੱਲ ਬੜੀ ਪਈ ਆ ਹਨਾ?
ਹਾਂਜੀ।
ਥੋੜਾ ਬੜਾ ਬਹੁਤ ਚੰਗਾ ਕਰਮ ਵਾਲੀ ਦਾ ਫੁੱਲ ਕੱਦ, ਸਾਰੀਆਂ ਬਲ ਢਿੱਲਾਂ ਕੱਢੂ। ਫੇਰ ਕਰਮ ਵਾਲੀ ਨੇ ਸੂਣਾ, ਬਹੁਤ ਚੰਗਾ ਥਣ ਲੱਗਿਆ, ਗੁਲਾਬੀ ਥਣ, ਬਿਊਟੀ ਵੀ ਫੁੱਲ ਆ ਕਰਮ ਵਾਲੀ ਨੇ। ਤੇ ਮੁੱਲ ਬਾਈ ਕਹਿੰਦਾ ਫੋਨ ਤੇ ਹੋਊਗਾ, ਮੁੱਲ ਬੈਡ ਦੇ ਹਿਸਾਬ ਨਾਲ ਬਿਲਕੁਲ ਤੇ ਆਹ ਬੈਡ ਕਿੰਨੇ ਦਿਨ ਲਊ?
ਜਾਇਜ਼ ਹੋਊਗਾ ਜੀ। ਇਹ ਬਸ 4-5 ਦਿਨ ਕੱਢਦੀ ਹੈ ਜੀ।
ਠੀਕ ਹੈ। ਇਹਦਾ ਕਿੰਨਾ ਕੁ ਰਿਕਾਰਡ ਆ ਬਾਈ?
ਇਹਦਾ ਪਲੂਣ ਦਾ ਹੈਗਾ 23-24 ਕਿਲੋ ਦਾ ਜੀ।
ਓਕੇ ਬਾਈ।
ਹਾਂ, ਹੁਣ ਦੂਜੇ ਸੂਏ 6 ਦੰਦ ਆ ਜੀ ਮੂੰਹ।
6 ਦੰਦ ਆ, ਠੀਕ ਆ।
ਹਾਂ।
ਪਲੀ ਵੀ ਚੰਗੀ ਹੈ ਨਾ।
ਜਿਹੜੇ ਹਿਸਾਬ ਨਾਲ ਤਿਆਰੀ ਆ, 26 27 ਕਿਲੋ ਨਾਰਮਲ ਜੀ ਗੱਲ ਆ ਜੀ।
ਪੂਰੀ ਜਾਨ ਵਾਲੀ ਵੈੜ ਆ ਕਿ ਨਹੀਂ ਬਾਈ?
ਹਾਂਜੀ।
ਧੰਨਵਾਦ।